ਅਸੀਂ ਤਾਂ ਕਹਿੰਦੇ ਸੀ ਕਿ ਸਾਡੇ ਹੀ ਸ਼ਹਿਰ ਦੇ ਹਾਲਾਤ ਮਾੜੇ ਆ। ਆਹ ਹਾਲਾਤ ਤੁਹਾਨੂੰ ਦੱਸ ਦਈਏ ਕਿ ਇੱਕ ਪੱਤਰਕਾਰ ਨੇ ਆਪਣੇ ਸ਼ਹਿਰ ਦੇ ਹਾਲਾਤ ਵਿਖਾ ਦਿੱਤੇ ਆ, ਆਪਣੇ ਇਲਾਕੇ ਦੇ ਹਾਲਾਤ ਵਿਖਾ ਦਿੱਤੇ ਆ। ਵੇਖੋ ਸਰਕਾਰਾਂ ਨੂੰ ਹੁਣ ਸ਼ਰਮ ਆਉਂਦੀ ਆ ਜਾਂ ਨਹੀਂ ਆਉਂਦੀ, ਜਾਂ ਧਿਆਨ ਇਹਨਾਂ ਵੱਲ ਪੈਂਦਾ ਜਾਂ ਨਹੀਂ ਪੈਂਦਾ। ਪਹਿਲਾਂ ਤਾਂ ਸਰਕਾਰਾਂ ਸੀਗੀਆਂ ਉਹ ਜਿਨ੍ਹਾਂ ਨੇ ਢਿੱਡ ਭਰ ਲਏ, ਰਾਜ ਕਰ ਲਏ, 70-70 ਸਾਲ ਰਾਜ ਕਰਕੇ ਕਹਿ ਦਿੱਤਾ ਕਿ ਸਾਨੂੰ ਸਮਾਂ ਹੀ ਨਹੀਂ ਮਿਲਿਆ। ਤਾਂ ਹੁਣ ਬਦਲਾਅ ਵਾਲੀ ਸਰਕਾਰ ਆਈ ਏ, ਤਾਂ ਹੁਣ ਬਦਲਾਅ ਵਾਲੀ ਨੇ ਵੀ ਕਹਿ ਦੇਣਾ ਕਿ ਮੈਨੂੰ ਸਮਾਂ ਹੀ ਨਹੀਂ ਮਿਲਿਆ, 4 ਸਾਲ ਤਾਂ ਸਾਡੇ ਇਦਾਂ ਹੀ ਲੰਘ ਗਏ, ਆਹ ਹੁਣ 6 ਮਹੀਨੇ 'ਚ ਅਸੀਂ ਕੀ ਕਰ ਦਈਏ। ਆਹ ਤੁਸੀਂ ਵੇਖੋ ਕਿ ਇਹ ਜਦੋਂ ਬਦਲਾਅ ਵਾਲੀ ਸਰਕਾਰ ਨੇ ਆਪਣੇ ਕੰਮ ਨਹੀਂ ਕੀਤੇ ਤਾਂ ਅਗਲਾ ਬਦਲਾਅ ਕਿਹੜਾ ਆਵੇਗਾ? ਆ ਤੁਹਾਨੂੰ ਪੂਰੀਆਂ ਤਸਵੀਰਾਂ ਵਿਖਾਉਂਦੇ ਆ ਔਰ ਦੱਸਦੇ ਆ ਗੱਲਬਾਤ ਕਿ ਮਾਮਲਾ ਕੀ ਹੈ ਔਰ ਇਹ ਪੱਤਰਕਾਰ ਨੇ ਕਿਉਂ ਨੰਗਿਆ ਕੀਤਾ ਇਸ ਮੁਹੱਲੇ ਨੂੰ ਔਰ ਕਿਉਂ ਇੱਥੇ ਆ ਕੇ ਆਪਣੀ ਹਿੰਮਤ ਵਿਖਾਈ ਹੈ। ਆ ਤਸਵੀਰਾਂ ਵੇਖੋ ਔਰ ਜਿਵੇਂ ਤੁਸੀਂ ਵੀਡੀਓ ਪੂਰੀ ਵੇਖਦੇ ਹੋ, ਪੂਰੀ ਗੱਲਬਾਤ ਵੀ ਸੁਣਨੀ ਹੈ, ਪੂਰੀ ਤੁਹਾਨੂੰ ਗੱਲਬਾਤ ਸੁਣਾਉਂਦੇ ਆ ਪੱਤਰਕਾਰ ਦੀ ਕਿਸ ਕਿਸ ਨਾਲ ਗੱਲਬਾਤ ਹੋਈ ਹੈ ਔਰ ਕਿਉਂ ਇਹ ਮਾਮਲਾ ਜਿਹੜਾ ਗਰਮਾ ਗਿਆ। ਇਹ ਵੀਡੀਓ ਪੂਰੀ ਵੇਖ ਕੇ ਤੁਸੀਂ ਕਮੈਂਟ ਜ਼ਰੂਰ ਕਰਨਾ ਹੈ ਔਰ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ। ਧੰਨਵਾਦ।
ਜਾਂ ਕਿਹੜੇ ਕਿਹੜੇ ਦੁਕਾਨਦਾਰਾਂ ਦਾ ਕੀ ਕੀ ਨੁਕਸਾਨ ਹੋਣ ਡਿਆ ਵਾ, ਅਸੀਂ ਦੂਸਰੇ ਦੁਕਾਨਦਾਰਾਂ ਨਾਲ ਵੀ ਤੁਹਾਡੀ ਗੱਲਬਾਤ ਕਰਵਾ ਦਿੰਦੇ ਆ। ਇਹਨਾਂ ਦੀ ਬੜੀ ਇੱਕ ਟੌਪ ਪੁਆਇੰਟ ਤੇ ਦੁਕਾਨ ਆ, ਇਹਨਾਂ ਨਾਲ ਗੱਲਬਾਤ ਕਰਦੇ ਆ। ਆਓ ਸਰ, ਇੱਕ ਮਿੰਟ। ਹਾਂਜੀ ਸਾਹਿਬ ਜੀ, ਸਤਿ ਸ਼੍ਰੀ ਅਕਾਲ ਜੀ। ਆਹ ਰੋਡ ਜਿਹੜਾ ਵਾ 2-2.5 ਮਹੀਨੇ ਹੋ ਗਏ ਜਿਹੜਾ ਕੰਮ ਚੱਲ ਰਿਹਾ ਵਾ, ਇਹਦਾ ਤੁਹਾਨੂੰ ਕਿਤੇ ਨਾ ਕਿਤੇ ਕੋਈ ਨੁਕਸਾਨ ਕੋਈ ਹੋਇਆ ਵਾ?
ਭਾਜੀ, ਮੇਰੇ ਨਾਲ ਸ਼ੀਸ਼ੇ ਟੁੱਟ ਗਏ।
ਆ ਜਿਹੜੇ ਸ਼ੀਸ਼ੇ ਆ ਇਹਨਾਂ ਦੇ ਰੋਡ ਦੇ ਵੱਟੇ ਵੱਜਣ ਦੇ ਨਾਲ ਟੁੱਟੇ ਹੋਏ ਆ। ਇਹ ਕੈਮਰਾਮੈਨ ਨੂੰ ਕਹੂੰਗਾ ਇਹ ਸ਼ੀਸ਼ੇ ਇੱਕ ਵਾਰੀ ਦਿਖਾਏ ਜਾਣ। ਉੱਪਰਲਾ ਵੀ।
ਵੱਟੇ ਵੱਜੇ ਇੱਥੇ ਦੇ ਵੱਡੇ ਵੱਡੇ।
ਅੱਛਾ, ਆਹ ਜਿਹੜਾ ਵੱਟਾ ਵੱਜਾ ਹੋਇਆ ਵਾ, ਇਹ ਕਿੱਦਾਂ ਵੱਟਾ ਵੱਜਾ? ਕਾਰ ਥੱਲਿਓਂ?
ਕਾਰ ਥੱਲੇ ਵੱਜ ਕੇ ਤੇ ਮੇਰੇ ਮੂੰਹ ਤੇ ਵੱਜਾ।
ਓਕੇ ਓਕੇ, ਉਹਦੇ ਵਿੱਚ ਤੁਸੀਂ ਕੋਈ ਆਪਣਾ ਕੋਈ ਫਿਰ ਡਾਕਟਰੀ ਟ੍ਰੀਟਮੈਂਟ ਕਰਵਾਇਆ?
ਹਾਂਜੀ ਹਾਂਜੀ।
ਓਕੇ ਓਕੇ, ਹੋਰ ਕੋਈ ਨੁਕਸਾਨ?
ਹੋਰ ਕੋਈ
ਕੋਈ ਗਾਹਕੀ ਦਾ ਫਰਕ ਪਿਆ ਹੋਵੇ ਤੁਹਾਡਾ?
ਬਾਕੀ ਦੇ ਕੋਈ ਆ ਦੇਖੋ, ਇਹ ਚੀਜ਼ਾਂ ਮੇਰੀਆਂ।
ਆ ਵੇਖੋ ਜੀ, ਮੈਂ ਕੈਮਰਾਮੈਨ ਨੂੰ ਕਹੂੰਗਾ ਇੱਥੇ ਕੈਮਰਾ ਇੱਕ ਵਾਰੀ ਮਾਰਿਆ ਜਾਵੇ ਵੀ ਦੇਖੋ ਇਸ ਦੁਕਾਨਦਾਰ ਦਾ ਜਿਹੜਾ ਨੁਕਸਾਨ ਹੋਇਆ ਵਾ ਉਸ ਠੇਕੇਦਾਰ ਦੀ ਵਜ੍ਹਾ ਨਾਲ, ਜਿਹਦੇ ਕੋਲੇ ਰੋਡ ਦਾ ਠੇਕਾ ਵਾ, ਉਹ ਨੁਕਸਾਨ ਜਿਹੜਾ ਇਹਨਾਂ ਦਾ ਹੋਇਆ ਵਾ। ਇੱਕ ਉਹ ਦੁਕਾਨਦਾਰ ਨੇ ਦੱਸਿਆ ਵੀ ਸੱਟ ਲੱਗੀ ਇਹਦੇ, ਇੱਕ ਇਹਨਾਂ ਦੇ ਲੱਗੀ ਆ, ਫਿਰ ਆ ਸ਼ੀਸ਼ੇ ਟੁੱਟੇ ਗਏ ਨੇ ਤੇ ਇਹਨਾਂ ਦੀ ਭਰਪਾਈ ਜਿਹੜੀ ਆ ਉਹ ਕੌਣ ਜ਼ਿੰਮੇਵਾਰ ਹੈ ਜੀ ਉਹਦਾ? ਅਸੀਂ ਆਓ ਜੀ ਇੱਕ ਮਿੰਟ। ਆ ਜਿਹੜਾ ਰੋਡ ਦਾ ਕੰਮ 2-2.5 ਮਹੀਨੇ ਤੋਂ ਚੱਲ ਰਿਹਾ ਵਾ, ਇਹਦਾ ਕਿਤੇ ਨਾ ਕਿਤੇ ਕੋਈ ਨੁਕਸਾਨ ਤੁਹਾਡੀ ਕਾਰੋਬਾਰ ਨੂੰ ਪਿਆ?
ਨੁਕਸਾਨ ਹੀ ਨੁਕਸਾਨ ਹੈ। ਜਦੋਂ ਗੱਡੀ ਕੋਈ ਟਰੱਕ ਟਰੂਕ ਲੰਘਦਾ ਜਾਂ ਕੋਈ ਛੋਟੀ ਗੱਡੀ ਲੰਘਦੀ ਹੈ, ਘੱਟੋ ਘੱਟੀ ਹੋਏ ਨੇ। ਅਸੀਂ ਆਪ ਗਾਹਕ ਗਾਹਕ ਸਾਡਾ ਕਹਿੰਦੇ ਯਾਰ ਕਿੱਥੇ ਫਸ ਗਏ ਆ। ਇਹ ਕਿੰਨੇ ਚਿਰ ਹੋ ਗਿਆ, ਦੇਖੋ ਤੁਹਾਡੇ ਸਾਹਮਣੇ ਕਿੰਨਾ ਚਿਰ ਹੋ ਗਿਆ ਆਹ ਕਰਦਿਆਂ ਨੂੰ ਵੀ ਆ ਕੁਛ ਨਹੀਂ ਕੀਤਾ ਗਿਆ। ਸਭ ਮਿੱਟੀ ਘੱਟੋ ਘੱਟੀ ਹੀ ਹੋਇਆ ਪਿਆ ਸੀ। ਅਸੀਂ ਤੇ ਮੈਨੂੰ ਤਾਂ ਆਪ ਜ਼ੁਕਾਮ ਹੋ ਜਾਂਦਾ ਜਦੋਂ ਮਾੜੇ ਘੱਟਾ ਉੱਡਦਾ ਤੇ ਬੁਰੇ ਹਾਲ ਜੀ। ਇਹਨਾਂ ਨੂੰ ਛੇਤੀ ਤੋਂ ਕਰਾਇਆ ਜਾਵੇ।